ਸ੍ਰੀ ਅਕਾਲ ਬਾਈ। ਅਸੀਂ ਪਿੰਡ ਦੇ ਵਿੱਚ ਜਦੋਂ ਆਏ, ਪਤਾ ਲੱਗ ਗਿਆ ਵੀ ਤੁਹਾਡੇ ਇੱਧਰ ਹੜ੍ਹ ਆਏ ਨੇ। ਮਹਾਂ ਆਪਣੇ ਜ਼ਿਮੀਂਦਾਰ ਭਾਈ ਨੇ, ਦੋ ਦਿਨ ਮੇਰਾ ਗਲਾ ਬਹਿ ਗਿਆ, ਇੰਨਾ ਬੋਲਿਆ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਉਹ ਆਪਣੇ ਪੰਜਾਬ ਦੇ ਭਾਈ ਨੇ। ਜਦੋਂ ਅਸੀਂ ਸਾਰਾ ਕੁਝ ਇਕੱਠਾ ਕਰਕੇ ਢਾਈ ਲੱਖ ਰੁਪਇਆ ਹੋ ਗਿਆ, ਢਾਈ ਲੱਖ ਰੁਪਇਆ ਹੋ ਗਿਆ, ਦੋ ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ। ਸਮਾਨ ਲੈ ਕੇ ਆਏ ਉਰੇ ਸਾਨੂੰ ਐ ਦੀ ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ, ਉਹ ਤਾਂ ਸੌਕਾ ਦੀ ਲੰਗਰ ਲਾਈ ਖੜੇ ਨੇ ਚਾਹ ਦਾ। ਜਿਹੜੇ ਦੂਜੇ ਨੇ, ਉਹ ਖੋਹੂ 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 ਸਾਡੇ ਬੰਦਿਆਂ ਦੇ ਭੈਣ ਚੋਦ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਖੋ ਵੀ ਟਰਾਲੀ ਵੀ ਸਾਰੀ ਲਵੇ ਰੱਖ ਲਈਏ। ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ ਉਰੇ, ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ, ਪਿੰਡ ਮੇਰਾ ਉੱਭਾ ਵਾਲਾ ਗਾ, ਜ਼ਿਲ੍ਹਾ ਮੇਰਾ ਸੰਗਰੂਰ ਆ। ਮੈਂ ਮਹਾਰਾਜ ਦੀ ਸਹੁੰ ਖਾਨਾ, ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ। ਮੇਰਾ ਮਨ ਖੱਟਾ ਹੋ ਗਿਆ। ਹੁਣ ਵੀ ਜੇ ਕੋਈ ਘੇਰੇ ਘੇਰੇ ਘੇਰ ਕੇ ਐ ਖੜ ਜਾਂਦੇ ਨੇ ਜਿਵੇਂ ਭੈਣ ਚੋਦ ਦਾ ਖਾਣਾ ਹੁੰਦਾ। ਇਹ ਕੋਈ ਬੰਦੇ ਵਾਲੀ ਗੱਲ ਆ ਯਾਰ?
ਕਿਹੜੇ ਕਿਹੜੇ ਪਿੰਡ ਦੀ ਗੱਲ ਹੈ?
ਤੁਹਾਡੇ ਸਾਰੇ ਇਲਾਕੇ ਦੀ ਗੱਲ ਕਰਦਾ ਯਾਰ ਮੈਂ। ਜਿਹੜਾ ਜਿਹੜਾ ਜ਼ਿਮੀਂਦਾਰ ਭਾਈ ਆ, ਉਹਨੂੰ ਮੈਂ ਪੁੱਛਿਆ, ਮਹਾ ਜੀ ਤੁਹਾਨੂੰ ਕੁਛ ਚਾਹੀਦਾ? ਉਹ ਕਹਿੰਦੇ ਨਾ, ਸਾਨੂੰ ਨਹੀਂ ਕੁਝ ਚਾਹੀਦਾ। ਜਿਹੜੇ ਭਾਈ ਦੂਜੇ ਨੇ, ਉਹ ਤਾਂ ਯਾਰ ਹੱਥਾਂ ਦੇ ਘਰੂਟ ਤੱਕ ਖੋਹਣ ਤੱਕ ਜਾਂਦੇ ਨੇ। ਧੂਫ ਵਾਲੀ ਜਿਹੜੀ ਆਪਾਂ ਮੱਛਰ ਵਾਲੀ ਕੋਹ ਹੁੰਦੀ ਆ, ਉਹ ਕਿੱਡੀ ਕੁ ਗੱਲ ਹੈਗੀ? ਸਾਰੀ ਚਾਰ ਪੰਜ ਰੁਪਏ ਦੀ ਗੱਲ ਆ। ਉਹਦੇ ਪਿੱਛੇ ਲੜ ਲੜਾਈ ਆ ਉਹ ਚ ਵੀ ਮੈਂ ਖੋਲਾਂ, ਮੈਂ ਖੋਲਾਂ। ਯਾਰ ਇਹ ਕੋਈ ਸਾਲੀ ਬੰਦੇ ਵਾਲੀ ਗੱਲ? ਆਪਾਂ ਇਨਸਾਨ ਆਗੇ, ਆਪਾਂ ਇਨਸਾਨ ਆਗੇ, ਇਨਸਾਨ ਆ।